ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਮੇਰੇ YouTube channel 'ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ ਪੱਥਰ ਤੋਪੇ ਦੀ, ਜੋ ਕਿ ਬਹੁਤ ਪੁਰਾਣਾ ਰਿਵਾਜ ਹੈ ਪੱਥਰ ਤੋਪਾ। ਇਹਦੀ ਮੈਂ ਪਹਿਲਾਂ ਤਣਾਈ ਦੱਸੂਗੀ ਅਤੇ ਫਿਰ ਆਪਾਂ ਅੱਗੇ ਸਟਾਰਟ ਕਰਾਂਗੇ। ਅਤੇ ਹੁਣ ਇਹਦੀ ਤਣਾਈ ਦੇਖਦੇ ਹਾਂ ਪਹਿਲਾਂ ਆਪਾਂ। ਇਹ ਦੋ ਇੰਚ ਇੱਧਰ ਨੂੰ ਲੈ ਲਿਆ ਡੱਬਾ, ਦੋ ਇੰਚ ਇੱਧਰ, ਦੋ ਇੰਚ ਇੱਧਰ, ਦੋ ਇੱਧਰ, ਚਾਰੇ ਪਾਸੇ ਦੋ ਦੋ ਇੰਚ ਲੈ ਆਪਾਂ ਚੌਰਸ ਡੱਬਾ ਬਣਾ ਲਿਆ। ਫਿਰ ਆਪਾਂ ਨੇ ਇਹਦਾ ਅੱਧੇ ਇੱਕ ਇੰਚ ਦਾ ਵਿਚਕਾਰ ਤੋਂ ਇੱਧਰ ਤੋਂ ਅਤੇ ਇੱਕ ਇੱਧਰ ਤੋਂ ਨਿਸ਼ਾਨੀ ਲਾ ਲਈ। ਆਪਾਂ ਚਾਰੇ ਪਾਸੇ ਕਰਕੇ ਇਹਦਾ ਸੈਂਟਰ ਬਣਾ ਲਿਆ। ਸੈਂਟਰ 'ਚ ਕੱਚੀਆਂ ਸਿਉਣਾ ਲਾ ਲਈਆਂ ਆਪਾਂ ਨੇ। ਹੁਣ ਇਹਦਾ ਆਪਾਂ ਨੇ ਤਣਾਈ ਦੀਆਂ ਨਿਸ਼ਾਨੀਆਂ ਲਾਉਣੀਆਂ ਨੇ। ਇਹ ਸੈਂਟਰ ਬਣ ਗਿਆ। ਸੈਂਟਰ ਤੋਂ ਹੁਣ ਆਪਾਂ ਨੇ ਤਿੰਨ ਤਿੰਨ ਹਿੱਸੇ ਕਰਨੇ ਨੇ। ਇੱਕ ਤਾਂ ਖੁੰਝੇ 'ਚ ਲੱਗ ਜੂਗੀ, ਇੱਕ ਇੱਥੇ ਅਤੇ ਇੱਕ ਉਰੇ, ਤਿੰਨ ਤਿੰਨ, ਇੱਕ ਦੋ ਤਿੰਨ, ਆਹ ਵਿਚਕਾਰ ਲਾਈਨ ਛੱਡ ਦੇਣਾ। ਫਿਰ ਇੱਥੋਂ ਇੱਕ ਦੋ ਤਿੰਨ, ਇਹ ਨਿਸ਼ਾਨੀਆਂ ਲਾ ਲੈਣੀਆਂ ਨੇ। ਇਹ ਚਾਰੇ ਪਾਸੇ ਨਿਸ਼ਾਨੀਆਂ ਲਾ ਲੈਣੀਆਂ ਇਸ ਤਰ੍ਹਾਂ ਹੀ, ਮਤਲਬ ਕਿ ਦੋ ਦੋ ਨਿਸ਼ਾਨੀਆਂ ਵਿੱਚ ਹੋ ਜਾਣਗੀਆਂ, ਤੀਜੀ ਆਹ ਹੋ ਜੂਗੀ ਇਸ ਤਰ੍ਹਾਂ ਹੀ। ਫਿਰ ਇਹਨਾਂ ਨੂੰ ਵਿਚਕਾਰੋਂ ਇਹਨੂੰ ਮਿਲਾ ਦਿਓ ਅਤੇ ਫਿਰ ਇੱਧਰੋਂ ਮਿਲਾ ਦਿਓ। ਜਿਹੜੇ ਇਹ ਨਿਸ਼ਾਨੀ ਲਾਈ ਹੈ ਉਹ ਇਹਦੇ ਨਾਲ ਮਿਲਾਉਣੀ ਆ ਇਸ ਤਰ੍ਹਾਂ, ਤਾਂ ਜੋ ਵਿਚਾਲੇ ਸੈਂਟਰ ਆ ਜੇ। ਅਤੇ ਇੱਧਰੋਂ ਇਹ ਨਿਸ਼ਾਨੀ ਇਹਦੇ ਨਾਲ, ਜਿਹੜੀ ਆਹ ਨਹੀਂ ਲਾਉਣੀ ਇਹਦੇ ਵਿੱਚੋਂ ਇਹਦੇ ਨਾਲ। ਇਹ ਛਪਾਈ ਬਣ ਗਈ। ਇਸ ਤਰ੍ਹਾਂ ਤਣਾਈ ਇਹਦੇ ਉੱਤੇ ਬਸ ਬਣ ਜੂਗੀ। ਆਹ ਦੇਖੋ, ਇੱਥੋਂ ਸੂਈ ਕੱਢ ਕੇ ਆਪਾਂ ਨੇ ਇੱਥੋਂ ਥੋੜ੍ਹਾ ਜਿਹਾ ਇੱਧਰ ਨੂੰ ਲੈ ਲੈਣਾ ਧਾਗਾ, ਫਰੇਮ ਪੂਰਾ ਕੱਸ ਕੇ ਰੱਖਣਾ। ਇੱਥੋਂ ਇਹਦੇ ਉੱਤੋਂ ਉੱਤੋਂ ਦੀ ਤਣਨਾ ਹੁਣ ਜਿਹੜੀਆਂ ਆਪਾਂ ਨੇ ਨਿਸ਼ਾਨੀਆਂ ਲਾਈਆਂ ਨੇ।
ਛਪਾਈ ਸਹੀ ਬਣ ਗਈ ਤਾਂ ਤਣਾਈ ਆਪਣੇ ਆਪ ਹੀ ਸਹੀ ਹੋ ਜਾਏਗੀ। ਆਹ ਪੂਰੀ ਤਣਾਈ ਹੋ ਗਈ ਹੁਣ ਇਹਦੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਹੀ ਇੱਧਰ, ਛੇ ਹੀ ਇੱਧਰ, ਛੇ ਇੱਧਰ, ਛੇ ਇੱਧਰ, ਸਾਰੇ ਪਾਸੇ ਛੇ ਛੇ ਹੋ ਜੂਗਾ। ਇਹ ਤਣਾਈ ਤੁਹਾਨੂੰ ਸਮਝ ਆ ਗਈ, ਫਿਰ ਇਹ ਬੁਣਾਈ ਆਪਣੇ ਆਪ ਸਮਝ ਆਊਗੀ। ਬਸ ਫਿਰ ਆਪਾਂ ਹੇਠਾਂ ਇਹਨੂੰ ਗੱਠ ਦੇ ਦੇਣੀ ਹੈ, ਤਣਾਈ ਹੋ ਗਈ ਆਪਣੀ, ਕੱਟ ਦੇਣਾ। ਫਿਰ ਆਪਾਂ ਹੁਣ ਇਹਦਾ ਵਿੱਚੋਂ ਭਰਾਂਗੇ ਇਹਨੂੰ। ਵਿੱਚੋਂ ਆਪਾਂ ਨੇ ਭਰਨਾ ਜਿਹੜੇ ਆਹ ਦੋ ਚੀਜ਼ਾਂ, ਆਹ ਛੱਡ ਦੇਣਾ, ਇੱਥੋਂ ਲੱਗਣਾ। ਆਹ ਜਿਹੜੇ ਸੈਂਟਰ 'ਚ ਨੇ ਸਾਰੇ ਛੱਡਣੇ ਨੇ। ਹੁਣ ਆਪਾਂ ਇੱਥੇ ਸੂਈ ਕੱਢਣੀ ਹੈ। ਮੈਂ ਵਾਈਟ ਰੰਗ ਲਿਆ, ਜਿਹੜਾ ਸੂਟ ਦੇ ਉੱਤੇ ਜਚੂਗਾ ਤੁਹਾਡਾ ਉਹੀ ਤੁਸੀਂ ਕਰ ਦੇਣਾ, ਮਤਲਬ ਪਾ ਲੈਣਾ ਆਪਣੀ ਸੂਈ 'ਚ ਧਾਗਾ। ਹੁਣ ਆਹ ਜਿਹੜਾ ਸੈਂਟਰ ਵਾਲਾ ਨਹੀਂ, ਇਹ ਨਹੀਂ ਲੈਣਾ, ਆਹ ਅਗਲਾ ਲੈਣਾ। ਇੱਕ, ਦੋ, ਇੱਕ ਚੱਕ, ਇੱਕ ਦੱਬ, ਫਿਰ ਇੱਧਰੋਂ ਫਿਰ ਇਹਨੂੰ ਚੱਕ ਦੱਬ, ਇਸ ਤਰ੍ਹਾਂ ਚੱਕ ਦੱਬੇ ਕਰਨੇ ਹੁਣ ਆਪਾਂ ਨੇ।
ਮੈਂ ਧਾਗਾ ਕਹਿਰਾ ਪਾਇਆ, ਇਹ ਐਂਕਰ ਦਾ ਧਾਗਾ, ਮੈਂ ਕਹਿਰਾ ਪਾਇਆ, ਐਂਕਰ ਦੇ ਨਾਲ ਬਹੁਤ ਸੋਹਣੀ ਬਣਦੀ ਹੈ। ਕਹਿਰਾ ਧਾਗਾ ਪਾ ਕੇ ਸਫਾਈ ਬਹੁਤ ਆਉਂਦੀ ਹੈ। ਬਣ ਤਾਂ ਦੂਰੇ ਨਾਲ ਵੀ, ਪਰ ਦੂਰੇ ਨਾਲ ਦੁੱਬੜ ਜਿਹਾ ਬਣ ਜਾਂਦਾ, ਕਢਾਈ ਸੋਹਣੀ ਨਹੀਂ ਲੱਗਦੀ। ਇਸ ਤਰ੍ਹਾਂ ਰੈਡੀਮੇਡ ਲੱਗਦੀ ਹੈ। ਬਸ ਇਹ ਚੱਕ ਦੱਬੇ ਹੋ ਜੂਗੇ ਜੀ। ਹੁਣ ਜਿੰਨਾ ਇਹ ਤਣਿਆ ਹੋਇਆ, ਜਿੰਨਾ ਕਰਿਆ ਹੋਇਆ, ਉਨਾ ਹੀ ਇਹ ਕਰ ਲੈਣਾ ਆਪਾਂ ਨੇ। ਆ ਵਿਚਾਲੇ ਜਿਹੜੀ ਮੈਂ ਛੱਡਤਾ, ਇਹ ਥੋੜ੍ਹੀ ਜਿਹੀਆਂ ਲਾਈਨਾਂ ਗਲਤ ਲੱਗ ਗਈਆਂ ਅਤੇ ਮੈਂ ਇਸ ਕਰਕੇ ਛੱਡਤਾ। ਹੁਣ ਆਪਾਂ ਫੇਰ ਬਣਾਵਾਂਗੇ। ਅਤੇ ਆਹ ਦੇਖ, ਤੁਸੀਂ ਇੱਧਰ ਸਮਝੋ, ਦੇਖੋ ਇੰਨਾ ਸਾਰਾ ਬਣ ਬਣ ਗਿਆ ਜ਼ਿਆਦਾ, ਫਿਰ ਆਪਾਂ ਇਹਨੂੰ ਉੱਤੇ ਕਰ ਦਾਂਗੇ। ਆਹ ਦੇਖੋ ਇੰਨਾ ਹੋ ਗਿਆ। ਹੁਣ ਆਪਾਂ ਨੇ ਹੁਣ ਇਹ ਦੋ ਲੈ ਲੈਣੇ ਬਸ, ਇੱਕ ਆਹ ਇੱਕ ਆਹ। ਇਹਨੂੰ ਚੱਕ ਲਿਆ, ਬਸ ਇਹਨੂੰ ਚੱਕ ਲਿਆ, ਇਹਨੂੰ ਦੱਬ ਲਿਆ ਬਸ। ਹੁਣ ਇਹਨਾਂ ਦੋਵਾਂ ਦੀ ਚੱਕ ਦੱਬ ਕਰ ਦੇਣੀ ਹੈ। ਆਹ ਲਓ ਜੀ, ਇਹਦਾ ਇੱਕ ਪੰਖੜੀ ਤਿਆਰ ਹੋ ਗਈ। ਹੁਣ ਆਪਾਂ ਫਿਰ ਇਹ ਕਰਾਂਗੇ, ਫਿਰ ਇਹ ਇਸੇ ਤਰ੍ਹਾਂ ਹੀ ਬਣਨਗੀਆਂ ਵਾ। ਹੁਣ ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਫਿਰ ਆਹ ਸਾਰੀਆਂ ਮੈਂ ਬਣਾ ਕੇ ਦੱਸੂਗੀ ਤੁਹਾਨੂੰ। ਤੁਸੀਂ ਸਾਰੀਆਂ ਪੰਖੜੀਆਂ ਇਸੇ ਤਰ੍ਹਾਂ ਤਿਆਰ ਕਰ ਲੈਣੀਆਂ ਨੇ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ। ਜੇ ਨਹੀਂ ਸਮਝ ਆਈ ਤਾਂ ਕਮੈਂਟ ਕਰਕੇ ਜ਼ਰੂਰ ਪੁੱਛਣਾ, ਅਤੇ ਮੇਰੇ ਜਿਹੜੀ ਵੀਡੀਓ ਬਣਾਈ ਇਹਨੂੰ ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਅੱਗੇ ਆਪਾਂ ਨਵੀਂ ਤੋਂ ਨਵੀਂ ਵੀਡੀਓ ਲਾ ਸਕੀਏ। ਪੁਰਾਣੀ ਤੋਂ ਪੁਰਾਣੀ ਕਢਾਈ ਦੱਸੂ ਤੁਹਾਨੂੰ। ਇਹ ਹੁਣ ਆਪਾਂ ਸੂਟ ਦੀ ਇਹ ਬਾਰਡਰ ਬਣਾ ਸਕਦੇ ਹਾਂ ਅਤੇ ਇਹਨੂੰ ਆਪਾਂ ਇੱਧਰੋਂ ਖੂੰਜਾ ਬਣਾ ਕੇ ਇੱਥੇ ਖੂੰਜੇ 'ਚ ਵੀ ਪਾ ਸਕਦੇ ਹਾਂ। ਇੱਧਰ ਤਿੰਨ ਟਿੱਕੀਆਂ ਪਾ ਕੇ ਫਿਰ ਉਦੋਂ ਉੱਤੇ ਦੋ ਪਾ ਕੇ ਇੱਕ ਵਧਾ ਕੇ ਇੱਧਰ ਨੂੰ, ਫਿਰ ਇਸ ਤਰ੍ਹਾਂ ਖੂੰਜਾ ਬਣ ਜਾਂਦਾ। ਉਹ ਮੈਂ ਤੁਹਾਨੂੰ ਸਾਰਾ ਦੱਸੂ ਬਾਅਦ 'ਚ, ਪਹਿਲਾਂ ਇਹਨੂੰ ਤੁਸੀਂ ਬੂਟੀ ਨੂੰ ਪਾਉਣਾ ਸਿੱਖ ਲਓ। ਦੇਖੋ ਇਹ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ। ਅਤੇ ਆਹ ਜਿਹੜੇ ਹੁਣ ਆਪਾਂ ਨੇ ਆਹ ਮੈਂ ਟਾਂਕੇ ਲਾ ਲਏ। ਦੇਖੋ ਜਿਹੜਾ ਆਪਾਂ ਨੇ ਵਿਚਾਲਲਾ ਛੱਡਿਆ ਤੀ ਇਹਦੇ ਵਿੱਚ, ਅਤੇ ਇੱਥੋਂ ਦੀ ਸੂਈ ਕੱਢ ਕੇ ਹੁਣ ਇੱਧਰੋਂ ਇਹਨੂੰ ਅਤੇ ਇੱਧਰੋਂ ਇਹਨੂੰ ਚੱਕ ਕੇ ਐਂ ਦੱਬ ਕੇ ਘੁੱਟ ਕੇ ਬੰਦ ਕਰ ਦੇਣਾ ਇਹਨੂੰ। ਆਹ ਦੇਖੋ ਇਹਨੂੰ ਦੋ ਤਿੰਨ ਵਾਰੀ ਇਹਨੂੰ ਚੱਕ ਦੱਬ ਕਰ ਦੇਣੀ ਹੈ, ਟਾਂਕਾ ਲੱਗ ਜੂਗਾ। ਇਹਨੂੰ ਫਿਰ ਥੱਲੇ ਕਰਕੇ ਧਾਗਾ ਇਸ ਤਰ੍ਹਾਂ ਕਰ ਦੇਣਾ। ਇਸ ਤਰ੍ਹਾਂ ਬਣ ਕੇ ਤਿਆਰ ਹੋ ਜੂ ਸਾਰਾ। ਦੇਖੋ, ਆਹ ਵੀ ਫੁੱਲ ਬਣ ਗਿਆ ਵਿੱਚ ਤੇ ਇਹ ਵੀ ਬਣ ਗਿਆ, ਤੇ ਬਹੁਤ ਸੋਹਣਾ ਲੱਗਦਾ ਜਦ ਆਪਣਾ ਇਹ ਬਾਰਡਰ ਤੇ ਪੈ ਗਿਆ ਜਾਂ ਖੂੰਜਿਆਂ 'ਚ ਪੈ ਗਿਆ, ਤੇ ਇਹ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thank you.